ਮਹੱਲੇ 'ਚ ਤਾਂ ਸਾਰੀਆਂ ਮੌਤਾਂ ਹੋ ਗਈਆਂ, ਰੰਡੀਆਂ ਤਾਂ ਬਹੁਤ ਆ ਜੀ, ਸਾਰੀਆਂ ਰੰਡੀਆਂ ਹੀ ਆ, ਨੌਜਵਾਨ ਸਾਰੀਆਂ ਰੰਡੀਆਂ ਹੋਈਆਂ, ਨਸ਼ੇ ਨਾਲ ਹੀ ਗਏ ਆ। ਅਸੀਂ ਤਾਂ ਕਹਿੰਦੇ ਜੀ ਨਸ਼ਾ ਬੰਦ ਹੀ ਹੋ ਜਾਵੇ ਬਸ। ਆਹ ਨਸ਼ਿਆਂ ਨਾਲ ਹੀ ਸਾਡੇ ਬੰਦੇ ਮੁੱਕੇ ਆ।
ਹਾਂਜੀ।
ਜਿੰਨੇ ਵੀ ਨਸ਼ਾ ਕਰਦੇ ਰਹੇ ਆ ਤੇ ਨੌਜਵਾਨ ਬੱਚੇ, ਤਿੰਨ ਬੱਚੇ ਆ, ਦੋ ਗੁੱਡੀਆਂ, ਇੱਕ ਮੁੰਡਾ ਗਾ ਛੋਟਾ।
नमस्कार, Tej Report चौबीस में आप सभी का स्वागत है। Tej Report चौबीस News देखिए Tejinder Singh artist व विशेष कवरेज।
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਬੇਟੇ, ਅਸੀਂ ਇਹੀ ਗੱਲ ਸਾਡੇ ਪਰਿਵਾਰ ਦੀ ਕਰਦੀ ਆ ਇਹ।
ਇੱਕ ਤੁਹਾਨੂੰ ਕਹਿ ਕੇ
ਸਾਡੇ ਵਾਸਤੇ।
ਮੈਂ ਇਹੀ ਧੰਨਵਾਦ ਕਰਦੀ ਆ ਦਾ ਮੈਡਮ ਦਾ ਕਿ ਜਿਹੜੀ ਸੂਚਨਾ ਦੇ ਕੇ ਗਈ ਹੈ ਇਹ ਮੈਡਮ ਨੇ, ਬਹੁਤ ਵਧੀਆ ਸਾਡੇ ਪਰ ਇਹਦੇ ਵਰਗਾ ਅਫਸਰ ਨਹੀਂ ਮਿਲਣਾ।
ਵਧੀਆ। ਨਹੀਂ ਮਿਲਣਾ ਸਾਨੂੰ।
ਅੱਜ ਦੇ
ਆਹ ਦੇਖੋ ਜੀ, ਖੜੇ ਆਂਗਾ।
ਕੋਈ ਬਾਹਰ ਵਾਲਿਆਂ ਨੂੰ ਇੱਥੇ ਆਣ ਦੇਗਾ? ਨਹੀਂ। ਕੋਈ ਕਿਸੇ ਦਾ ਜ਼ਮਾਨਤੀ ਬਣੇਗਾ?
ਅਸੀਂ ਕੈਬਨਿਟ ਮੰਤਰੀ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ ਦਿਲੋਂ ਧੰਨਵਾਦ ਦਿੰਦੇ ਹਾਂ ਕਿ ਬਹੁਤ ਵਧੀਆ ਉਪਰਾਲਾ ਆ। ਇਹ ਨੌਜਵਾਨੀ ਜਿਹੜੀ ਤਬਾਹ ਹੋ ਰਹੀ ਹੈ, ਉਹ ਬਚ ਜੂਗੀ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ ਸਾਥ ਦੇਵਾਂਗੇ। ਸਾਡੀ ਇਸ ਇਲਾਕੇ ਦੇ ਵਿੱਚ ਜਿੰਨੀ ਵੀ ਮੋਹਤਬਰ ਬੰਦੇ ਆ, ਜਿੱਥੇ ਵੀ ਤੁਹਾਨੂੰ ਜ਼ਰੂਰਤ ਪਵੇ, ਅਸੀਂ ਤੁਹਾਡੇ ਨਾਲ ਖੜੇ ਹਾਂ।
ਅੱਛਾ, ਇੱਕ ਹੋਰ ਤੁਹਾਨੂੰ ਹੁਣ ਚਲੋ ਇੱਕ ਖੁਸ਼ਖਬਰੀ ਵੀ ਦੱਸ ਦਈਏ ਕਿ ਤੁਹਾਡੇ ਇਸ ਏਰੀਏ ਦੇ ਵਿੱਚ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਰੁਜ਼ਗਾਰ ਦੇਣ ਲਈ, ਵੀ ਉਹ ਆਪਣੇ ਘਰ 'ਚ ਬੈਠ ਕੇ ਇੱਜ਼ਤ ਨਾਲ ਰੁਜ਼ਗਾਰ ਕਰ ਸਕਣ, ਇੱਕ ਗਰੁੱਪ ਕ੍ਰੀਏਟ ਕਰੋ। ਉਸ ਗਰੁੱਪ ਦਾ ਨਾਮ ਹੈ ਸੈਲਫ ਹੈਲਪ ਗਰੁੱਪ। ਔਰ ਉਹ ਗਰੁੱਪ ਕ੍ਰੀਏਟ ਕਰਨ ਦੇ ਲਈ ਮੈਂ ਆਪਣੇ ਇਖਤਿਆਰੀ ਕੋਟੇ ਚੋਂ ਤੁਹਾਨੂੰ ਇੱਕ ਲੱਖ ਰੁਪਈਆ ਅੱਜ ਦੇ ਕੇ ਜਾਊਂਗਾ, ਤਾਂ ਜੋ ਤੁਸੀਂ ਉਸ ਗਰੁੱਪ ਦੇ ਵਿੱਚ ਆਪਣੀਆਂ ਜਿੰਨੀਆਂ ਜ਼ਰੂਰਤ ਲਈ ਮਸ਼ੀਨਾਂ ਨੇ, ਚਾਹੇ ਕੋਈ ਸਿਲਾਈ ਦੀਆਂ ਮਸ਼ੀਨਾਂ ਨੇ, ਚਾਹੇ ਕਿਸੇ ਨੇ ਹੋਰ ਕੋਈ ਮਸ਼ੀਨਾਂ ਲੈਣੀਆਂ ਨੇ, ਕੋਈ ਕਢਾਈ ਦਾ ਸਮਾਨ ਲੈਣਾ, ਕੋਈ ਵੀ ਲੈਣਾ, ਅਸੀਂ ਤੁਹਾਨੂੰ ਦਵਾਂਗੇ, ਸਰਕਾਰ ਪੱਖੋਂ ਦਵਾਂਗੇ, ਤਾਂ ਜੋ ਤੁਸੀਂ ਮਾਣ ਨਾਲ ਸਿਰ ਉੱਚਾ ਚੱਕ ਕੇ ਆਪ ਹੱਥੀਂ ਆਪਣੀ ਕਿਰਤ ਕਮਾਈ ਕਰੋ। ਔਰ ਜਿਹੜਾ ਤੁਸੀਂ ਬਣਾਓਗੇ ਪ੍ਰੋਡਕਟ, ਮੰਨ ਲਓ ਤੁਸੀਂ ਕੋਈ ਵੀ ਪ੍ਰੋਡਕਟ ਬਣਾਇਆ, ਉਸ ਪ੍ਰੋਡਕਟ ਨੂੰ ਵੇਚਣ ਦੀ ਵੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਜਿੰਨੇ ਸਾਡੇ ਪੰਜਾਬ ਸਰਕਾਰ ਦੇ ਮੇਲੇ ਲੱਗਿਆ ਕਰਨਗੇ, ਉਹ ਮੇਲਿਆਂ 'ਚ ਤੁਹਾਡੀ ਇੱਕ ਸਟਾਲ ਲਗਵਾਉਣਾ ਮੇਰਾ ਫਰਜ਼ ਰਿਹਾ, ਮੈਂ ਲਗਵਾਉਂਗਾ ਸਟਾਲ। ਔਰ ਤੁਸੀਂ ਆਪਣਾ ਉੱਥੇ ਵੇ- ਉੱਥੇ ਸਮਾਨ ਰੱਖ ਕੇ ਆਪਣਾ ਵੇਚ ਕੇ ਮਾਣ ਦੇ ਨਾਲ, ਇੱਜ਼ਤ ਨਾਲ ਪੈਸਾ ਕਮਾ ਕੇ ਲਿਆਓ, ਤਾਂ ਜੋ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਮਾਣ ਮਹਿਸੂਸ ਹੋਵੇ ਕਿ ਸਾਡੇ ਮਾਪਿਓ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਸਾਨੂੰ ਰੋਟੀ।
ਪੁਲਿਸ ਪ੍ਰਸ਼ਾਸਨ ਦੀ ਜੋ ਵੀ ਡਿਊਟੀ ਲੱਗੇਗੀ, ਉਹ ਅਸੀਂ ਪੂਰੀ ਇਮਾਨਦਾਰੀ ਨਾਲ ਤੇ ਤਹਿ ਦਿਲ ਨਾਲ ਨਿਭਾਵਾਂਗੇ। ਬਾਕੀ
ਭਿੱਖ ਬਾਣੀ ਲਈ ਦੇ ਕੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੇ ਬੱਚੇ ਪੜ੍ਹਾਵੋ, ਸਾਡੇ ਬੱਚੇ ਬੇਰੁਜ਼ਗਾਰ ਆ, ਬੇਰੁਜ਼ਗਾਰ ਆ, ਕਦੇ ਕਿਤੇ ਰੂੜੀਆਂ ਤੇ ਧੱਕੇ ਖਾਂਦੇ, ਕਦੇ ਕਿਤੇ ਖਾਂਦੇ ਆ। ਉਹਨਾਂ ਨੇ ਕਿਹਾ ਵੀ ਬੱਚੇ ਸਕੂਲਾਂ 'ਚ ਲਾਵੋ, ਕਾਪੀਆਂ, ਕਿਤਾਬਾਂ, ਐਡਮਿਸ਼ਨ ਅਸੀਂ ਆਪ ਕਰਾਵਾਂਗੇ।
ਹੁਣ ਤੁਸੀਂ ਬੱਚਿਆਂ ਨੂੰ ਲਾਓਗੇ ਸਕੂਲ?
ਹਾਂਜੀ, ਹਾਂ, ਧੰਨਵਾਦ ਕਰਦੇ ਅਸੀਂ। ਗੱਡੀਆਂ 'ਚ ਸਿੱਟ ਸਿੱਟ ਕੇ ਨਾ ਬੱਚੇ ਸਕੂਲਾਂ 'ਚ ਪਾਈਏ ਤਾਂ ਵੀ ਪਾਵਾਂਗੇ।
ਅੱਗੇ?
ਹਾਂਜੀ, ਦਵਾਂਗੇ ਸਾਥ, ਦਵਾਂਗੇ।
ਬਹੁਤ ਸਾਰੀਆਂ ਬੀਬੀਆਂ ਸਾਰੀਆਂ ਬੀਬੀਆਂ ਅਸੀਂ ਰਲ ਕੇ ਸਾਥ ਦੇਣ ਨੂੰ ਤਿਆਰ ਹਾਂ।
ਦਵਾਂਗੇ ਸਾਰੇ ਸਾਥ।
ਧੰਦਾ ਆਪਣਾ ਕਰਦੇ ਆ ਕੰਮ ਅਸੀਂ ਚੰਗਾ ਹੋਇਆ ਤਾਂ ਮਗਰ ਅਸੀਂ ਜਿਹੜਾ ਕੋਈ ਨਜਾਇਜ਼ ਲੈ ਕੇ ਜਾਣਗੇ, ਉਹਦੇ ਮਗਰ ਅਸੀਂ ਜਾਵਾਂਗੇ, ਜਿਹੜਾ ਜਾਇਜ਼ ਹੋਊ ਉਹਦੇ ਮਗਰ। ਕੰਮਾਂ ਤੇ ਸਾਡੀਆਂ ਕਹਿੰਦੀਆਂ ਕੋਈ ਤੀਹ ਪੈਂਤੀ ਬੀਬੀਆਂ, ਪੱਚੀ ਚਾਲੀ ਜਨਾਨੀਆਂ ਜੀ ਇੱਥੇ ਵਿਧਵਾ।
ਅੱਛਾ, ਹੁਣ ਤੋਂ ਬਾਅਦ ਬੱਚਿਆਂ ਦਾ ਸਕੂਲਾਂ ਵਿੱਚ ਦਾਖਲਾ ਕਰਨਾ, ਫਿਰ ਲਾਵਾਂ ਨੇ ਉਹਨਾਂ ਲਈ ਜਿਹੜੇ ਗਰੁੱਪ ਬਣ ਜਾਂਦੇ ਹੈਗੇ ਨੇ। ਗਰੁੱਪ ਦਾ ਭਾਵ ਇਹ ਹੈਗਾ ਕਿ ਸਾਰੇ ਰਲ ਮਿਲ ਕੇ ਕੋਈ ਨਾ ਕੋਈ ਜਿਹੜਾ ਛੋਟਾ ਜਿਹੜਾ ਧੰਦਾ ਹੁੰਦਾ ਹੈ, ਉਹ ਕਰਕੇ ਫਿਰ ਉਹਨਾਂ ਨੂੰ ਅਸੀਂ ਅ, ਤੁਹਾਡਾ ਹੈਂਡ ਹੋਲਡਿੰਗ ਕਰਾਂਗੇ, ਤੁਹਾਡਾ ਹੱਥ।
ਮੰਤਰੀ ਸੋਂਧ, ਐਸਡੀਐਮ ਮੈਡਮ ਸਵਾਤੀ ਟਿਵਾਣਾ, ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਨੇ ਗੋਦ ਲਈ ਬਦਨਾਮ ਬਸਤੀ। operation prahar ਦੋ, ਨਸ਼ਿਆਂ ਤੇ ਸਿੱਧਾ ਵਾਰ, ਸੜਕਾਂ ਤੇ ਉੱਚ ਅਧਿਕਾਰੀ, ਮੰਤਰੀ ਤੇ ਪ੍ਰਸ਼ਾਸਨ ਇਕੱਠੇ। Khanna ਪੁਲਿਸ ਅਤੇ ਪ੍ਰਸ਼ਾਸਨ ਨਸ਼ਿਆਂ ਦੇ ਗੜ੍ਹ ਮੰਨੀ ਜਾਂਦੀ ਮੀਟ ਮਾਰਕੀਟ ਬਸਤੀ ਦੀ ਤਸਵੀਰ ਬਦਲਣ ਦਾ ਬੀੜਾ ਚੁੱਕਿਆ ਹੈ। ਅੱਜ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਧ, ਐਸਡੀਐਮ ਮੈਡਮ ਸਵਾਤੀ ਟਿਵਾਣਾ ਅਤੇ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਦੀ ਅਗਵਾਈ ਅੱਜ ਇਤਿਹਾਸਕ ਪੈਦਲ ਮਾਰਚ ਕਰਕੇ ਬਸਤੀ ਨੂੰ ਗੋਦ ਲਿਆ। ਨਸ਼ਿਆਂ ਦਾ ਗੜ੍ਹ ਮੰਨੀ ਜਾਂਦੀ ਮੀਟ ਮਾਰਕੀਟ ਵਿੱਚ ਸਖਤ ਸੰਦੇਸ਼। ਜਿੱਥੇ ਕਦੇ ਨਸ਼ੇ ਦਾ ਹਨੇਰਾ ਸੀ, ਅੱਜ ਉੱਥੇ ਮੀਟ ਮਾਰਕੀਟ ਦੇ ਮਰਦਾਂ ਤੇ ਔਰਤਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਅਫਸਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਹਿਲੀ ਵਾਰ ਕਿਸੇ ਨੇ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਹੈ। ਕਸਮ ਖਾਧੀ ਹੈ ਕਿ ਨਾ ਤਾਂ ਨਸ਼ਾ ਕਰਾਂਗੇ ਅਤੇ ਨਾ ਹੀ ਨਸ਼ਾ ਵੇਚਾਂਗੇ। ਮੰਤਰੀ ਸੋਂਧ ਨੇ ਮੌਕੇ ਤੇ ਸਵੈ ਰੋਜ਼ਗਾਰ ਗਰੁੱਪ, ਬੱਚਿਆਂ ਦੀ ਪੜ੍ਹਾਈ ਅਤੇ ਸਕੂਲ ਦਾਖਲਿਆਂ ਤੇ ਜ਼ੋਰ ਦਿੱਤਾ ਅਤੇ ਰੋਜ਼ਗਾਰ ਕਰਨ ਲਈ ਇੱਕ ਲੱਖ ਰੁਪਏ ਦੀ ਮਦਦ ਦਾ ਐਲਾਨ ਕੀਤਾ। ਕਿਹਾ, ਬਸਤੀ ਦੀਆਂ ਔਰਤਾਂ ਜੋ ਵੀ ਸਮਾਨ ਬਣਾਉਣਗੀਆਂ, ਪੰਜਾਬ ਸਰਕਾਰ ਉਸ ਨੂੰ ਮੇਲਿਆਂ 'ਚ ਸਟਾਲ ਲਵਾ ਕੇ ਵੇਚੇਗੀ। ਐਸਐਸਪੀ ਮੈਡਮ ਨੇ ਬੱਚਿਆਂ ਨੂੰ ਪੜ੍ਹਾਉਣ ਅਤੇ ਸੁਰੱਖਿਆ ਦਾ ਭਰੋਸਾ ਦਿੱਤਾ। ਵਿਧਵਾ ਔਰਤਾਂ ਨੇ ਅਫਸਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਹਿਲੀ ਵਾਰ ਕਿਸੇ ਨੇ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਹੈ।
ਸਾਰੀਆਂ ਰੰਡੀਆਂ ਹੀ ਆ, ਨੌਜਵਾਨ ਸਾਰੀਆਂ ਰੰਡੀਆਂ ਹੀ ਹੋਈਆਂ ਆ, ਨਸ਼ੇ ਨਾਲ ਹੀ ਗਏ ਆ। ਅਸੀਂ ਤਾਂ ਕਹਿੰਦੇ ਜੀ ਨਸ਼ਾ ਬੰਦ ਹੀ ਹੋ ਜਾਵੇ ਬਸ।
नमस्कार, Tej Report चौबीस में आप सभी का स्वागत है। Tej Report चौबीस News देखिए Tejinder Singh artist व ओम की रिपोर्ट, विशेष कवरेज।